ਸੋ ਸਸਰਾਲੀ ਕਲੋਨੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਜਿੱਡਾ ਮਰਜ਼ੀ ਕਹਿੰਦੇ ਨੇ ਤੂਫਾਨ ਆ ਜਾਵੇ, ਪਰ ਇੱਥੇ ਬਾਬਾ ਨਾਨਕ ਦਾ ਲੰਗਰ ਅੱਜ ਵੀ ਜੋ ਚੱਲ ਰਿਹਾ ਵੀਹ ਰੁਪਏ ਵਾਲਾ, ਤਸਵੀਰਾਂ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹੋ ਕਿ ਜਿਹੜੇ ਇਸ ਵੇਲੇ ਜੋ ਵੀਰ ਲੰਗਰ ਵਰਤਾ ਰਹੇ ਨੇ, ਸੋ ਅੱਜ ਵੀ ਬਾਬਾ ਨਾਨਕ ਦਾ ਲੰਗਰ ਅੱਜ ਵੀ ਉਸੇ ਤਰ੍ਹਾਂ ਚੱਲ ਰਿਹਾ, ਸੋ ਭਾਵੇਂ ਜਿੱਡੀ ਮਰਜ਼ੀ ਮੁਸ਼ਕਲ ਆ ਜਾਵੇ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਸੋ ਇਹ ਟੀਮਾਂ ਵੀ ਇੱਥੇ ਪਹੁੰਚੀਆਂ ਨੇ। ਸੋ ਦੇਖ ਰਹੇ ਹੋ ਕਿ ਜਿਹੜੀ ਸੇਵਾ ਨਿਭਾ ਰਹੇ ਨੇ ਕਿ ਬਹੁਤ ਨਾਲ ਦੇ ਨਾਲ ਜਿਹੜਾ ਗੁਰੂ ਸਾਹਿਬ ਦਾ ਪ੍ਰਸ਼ਾਦਾ ਵੀ ਛਕ ਰਹੇ, ਲੰਗਰ ਛਕ ਰਹੇ ਨੇ। ਸੋ ਆਹ ਤਸਵੀਰਾਂ ਬਿਲਕੁਲ ਤੁਹਾਨੂੰ ਬੰਦ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜੋ ਇਸ ਵੇਲੇ Punjab news twenty four T V live channel team ਇੱਥੇ ਪਹੁੰਚੀ ਹੈ ਤੇ ਕਿੱਥੇ ਜੋ ਹਾਲਾਤ ਨੇ, ਪਰ ਇੱਥੇ ਬਿਲਕੁਲ ਠੀਕ ਨੇ, ਕਿਉਂਕਿ ਵੀਡੀਓ ਲੋਕ ਬਹੁਤ ਗਲਤ ਤਰੀਕੇ ਨਾਲ ਚਲਾਉਂਦੇ ਨੇ, ਡਰਾ ਦਿੰਦੇ ਨੇ ਕਿ ਬੰਨ ਟੁੱਟ ਗਿਆ, ਹਾਹਾਕਾਰ ਹੋ ਜਾਂਦੀ ਹੈ, ਪਰ ਸੱਚ ਤਸਵੀਰਾਂ ਨੇ ਬਿਲਕੁਲ ਠੀਕ ਹੈ, ਸਥਿਤੀ ਬਿਲਕੁਲ ਠੀਕ ਹੈ ਕਿ ਕੋਈ ਇੱਥੇ ਦਾ ਕੋਈ ਡਰ ਨਹੀਂ ਹੈ। ਸੋ ਇਹ ਟੀਮਾਂ ਨੇ ਜੋ ਸੇਵਾ ਨਿਭਾ ਰਹੀਆਂ ਨੇ। ਸੋ ਤਸਵੀਰਾਂ ਪੰਜਾਬ ਨਿਊਜ਼ ਤੋਂ ਸਾਂਝੀਆਂ ਕਰ ਰਹੇ ਹਾਂ, ਤੋਂ ਪ੍ਰਸ਼ਾਦਾ ਸੰਗਤਾਂ ਛਕ ਰਹੀਆਂ ਨੇ। ਸੋ ਇਹ ਲਾਈਵ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ। ਸੋ ਸਾਡੇ ਕੀ ਆ ਬਾਈ, ਸੋ ਮੁਲਾਜ਼ਮ ਵੀਰ ਵੀ ਆਪਣੀ ਜਿਹੜੀ ਸੇਵਾ ਨਿਭਾ ਰਹੇ ਨੇ। ਪੰਜਾਬ ਪੁਲਿਸ ਦਾ ਵੀ ਵੱਡਾ ਯੋਗਦਾਨ ਹੈ, ਜੋ ਰਾਹ ਦੇ ਵਿੱਚ ਕੋਈ ਲੰਘਦਾ ਤਾਂ ਉਹਨਾਂ ਨੂੰ ਸਾਈਡ ਤੇ ਕੀਤਾ ਜਾਂਦਾ। ਸੋ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਸੋ ਦੇਖ ਸਕਦੇ ਹੋ ਜੋ ਸੇਵਾ ਨਿਰੰਤਰ ਚੱਲਦੀ ਆ, ਸੋ ਹਰ ਕੋਈ ਆਪਣੀ ਸੇਵਾ ਨਿਭਾ ਰਹੇ ਨੇ। ਸੋ ਸਾਡੇ ਕਸ਼ਪ ਗੁੱਡੂ ਜੀ ਵੀ ਆਪਣੀ ਸੇਵਾ ਨਿਭਾ ਰਹੇ ਨੇ।
ਪ੍ਰਸ਼ਾਦਾ ਛਕ ਲਓ ਮੇਰੇ ਵੀਰ ਜੀ, ਪ੍ਰਸ਼ਾਦਾ ਛਕੋ ਰਹਿੰਦੇ ਆ ਦਸ ਮਿੰਟ।
ਸੋ ਪ੍ਰਸ਼ਾਦਾ ਛਕਦੇ ਜਾਓ। ਸੋ ਨਾਲ ਦੇ ਨਾਲ ਮੁਲਾਜ਼ਮ ਪੁਲਿਸ ਦੇ ਜਿਹੜੇ ਉਹ ਵੀ ਅਪੀਲ ਕਰ ਰਹੇ ਨੇ ਕਿ ਪ੍ਰਸ਼ਾਦਾ ਛਕਦੇ ਜਾਓ। ਤਾਂ ਉਹ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਆ Punjab news twenty four T V live channel ਦੇ। ਚਾਹ ਦਾ ਵੀ ਲੰਗਰ ਜੋ ਵਰਤਾਇਆ ਜਾ ਰਿਹਾ। ਸੋ ਇਹ ਜਿਗਰੇ ਨੇ, ਕਦੀ ਪੰਜਾਬੀ ਹਾਰਦੇ ਨਹੀਂ, ਪਰ ਚਾਹ ਦਾ ਲੰਗਰ।
ਹੋਰਾਂ ਦੇ ਬਹੁਤ ਬਹੁਤ ਧੰਨਵਾਦ, ਲੰਗਰ ਦੇ ਕਰਕੇ ਸਾਡਾ ਬਚਾਅ ਹੋ ਰਿਹਾ ਪਿੰਡਾਂ ਵਾਲਿਆਂ ਦਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਦੂਰੋਂ ਲੰਗਰ ਆ ਰਿਹਾ ਜੀ ਇੱਥੇ ਪਿੰਡ ਸਸਰਾਲੀ ਕਲੋਨੀ, ਤਾਂ ਕਿ ਪ੍ਰਮਾਤਮਾ ਮਿਹਰ ਕਰੇ ਸਾਰਿਆਂ ਤੇ।
ਸੋ ਦੇਖ ਰਹੇ ਹੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੋ ਵੀਡੀਓ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ, ਔਰ ਵੀਡੀਓ ਜਿਹੜੀ ਤੁਹਾਡੇ ਕੋਲ ਕਈ ਗਲਤ ਆਉਂਦੀਆਂ ਨੇ ਕਿ ਵਾਕਈ ਬੰਨ ਟੁੱਟ ਗਿਆ, ਪਰ ਇੱਥੇ ਜਿਹੜੀ ਸਥਿਤੀ ਬਿਲਕੁਲ ਠੀਕ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਤੁਹਾਨੂੰ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਦੇਖ ਰਹੇ ਹੋ, ਹੌਸਲੇ ਤੁਹਾਨੂੰ ਦਿਖਾਵਾਂਗੇ। ਗੁਰੂ ਸਾਹਿਬ ਦੇ ਹੌਸਲੇ ਅੱਜ ਵੀ ਬੁਲੰਦ ਨੇ। ਬੋਲੇ
ਸੋਹਣਿਆ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਰਹੇ ਹੋ ਅੱਜ ਵੀ ਜਿਹੜਾ ਜਨੂਨ, ਸੋ ਗੁਰੂ ਸਾਹਿਬ ਦੀ ਆਵਾਜ਼ ਨਾਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਮਿੱਠੀ ਆਵਾਜ਼ ਚੋਂ ਜੋ ਜੈਕਾਰੇ ਲੱਗਦੇ ਨੇ, ਪਰ ਪੰਜਾਬੀ ਡਰਦੇ ਨਹੀਂ। ਤੇ ਵੀਡੀਓ ਨੂੰ ਵੀ ਸ਼ੇਅਰ ਕਰਦੇ ਰਹੋ।